ਅੱਜ ਉਹ ਕਲਹਿਣੀ ਜੂਨ ਆ ਜਿਸ ਨੂੰ ਕਿ ਭਾਰਤੀ ਫੌਜ ਵੱਲੋਂ ਉੱਨੀ ਸੌ ਚੁਰਾਸੀ ਵਿੱਚ ਉਸ ਟਾਈਮ ਦੀ ਇੰਦਰਾ ਗਾਂਧੀ ਵੱਲੋਂ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਘੇਰਾ ਪਾਇਆ ਸੀ। ਅੱਜ ਪਹਿਲੀ ਜੂਨ ਨੂੰ ਭਾਈ ਮਹਿੰਗਾ ਸਿੰਘ ਬੱਬਰ ਦੀ ਸ਼ਹੀਦੀ ਹੁੰਦੀ ਹੈ। ਪਹਿਲੀ ਜੂਨ ਨੂੰ ਛੇ ਜੂਨ ਤੱਕ ਲਗਾਤਾਰ ਗੋਲੀਬਾਰੀ ਹੁੰਦੀ ਆ। ਟੈਂਕਾਂ, ਤੋਪਾਂ, ਜਹਾਜ਼ਾਂ ਦੇ ਰਾਹੀਂ ਉੱਪਰੋਂ ਇੱਕ ਸਕਿੰਟ ਦੇ ਵਿੱਚ ਜਿਹੜੇ ਤੀਹ ਤੀਹ ਜਿਹੜੇ ਬੰਬ ਨੇ ਉਹ ਸਿੱਟੇ ਜਾਂਦੇ ਸੀ। ਪਾਣੀ ਕੱਟ ਦਿੱਤਾ ਸੀ ਸ੍ਰੀ ਦਰਬਾਰ ਸਾਹਿਬ ਦਾ ਸਾਰਾ, ਅਕਾਲ ਤਖਤ ਸਾਹਿਬ ਦਾ। ਬਿਜਲੀ ਕੱਟ ਦਿੱਤੀ ਸੀ, ਪਾਣੀ ਪੀਣ ਨੂੰ ਸੀ। ਗਰਮੀ ਦੇਖੋ ਤੁਸੀਂ, ਜਿਹੜਾ ਇੱਕ ਜੂਨ ਦਾ ਅੱਜ ਦਾ ਦਿਨ ਆ, ਸੰਗਤ ਗਈ ਹੋਈ ਸੀ ਵੱਡੀ ਗਿਣਤੀ ਦੇ ਵਿੱਚ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਦਿਨ ਸੀ ਜਿਹੜਾ, ਉਸ ਨੂੰ ਲੈ ਕੇ ਉੱਥੇ ਸੰਗਤ ਉਪੜੀ ਹੋਈ ਸੀ। ਪਰ ਜਰਵਾੜਿਆਂ ਨੇ ਕੁਝ ਨਾ ਵੇਖਿਆ, ਉੱਥੇ ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਹਾਂ, ਕੁਝ ਉਹ ਲੀਡਰ ਬਾਹਰ ਨਿਕਲਿਆ ਏ ਜਿਨ੍ਹਾਂ ਦੀ ਪਹਿਲੇ ਹੀ ਸੰਧੀ ਹੋ ਚੁੱਕੀ ਸੀ ਸਰਕਾਰਾਂ ਦੇ ਨਾਲ। ਤਿੰਨ ਜੂਨ ਨੂੰ ਅੰਧਾ ਧੁੰਦ ਜਿਹੜੇ ਫਾਇਰਿੰਗ ਹੁੰਦੇ ਨੇ, ਗੋਲਾਬਾਰੀ ਹੁੰਦੀ ਆ। ਛੇ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਨਰਲ ਸਵੇਰ ਸਿੰਘ, ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ ਤੇ ਹੋਰ ਅਨੇਕਾਂ ਸਿੰਘਾਂ ਦੇ ਜਿਹੜੀਆਂ ਸ਼ਹਾਦਤਾਂ ਹੁੰਦੀਆਂ ਨੇ। ਛੇ ਜੂਨ ਤੱਕ ਸਿੰਘ ਡਟੇ ਰਹੇ, ਫੌਜ ਦਾ ਮੁਕਾਬਲਾ ਕਰਦੇ ਰਹੇ, ਉਸ ਜ਼ਾਲਮ ਹਿੰਦ ਹਕੂਮਤ ਦਾ ਜਿਹੜਾ ਮੁਕਾਬਲਾ ਕਰਦੇ ਰਹੇ। ਸਾਡੇ ਵਿੱਚ ਉਦੋਂ ਵੀ ਗਦਾਰ ਸੀ, ਉਦੋਂ ਵੀ ਗਦਾਰਾਂ ਨੇ ਜਿਹੜਾ ਇਹ ਹਮਲਾ ਰਲ ਰਲ ਮਿਲ ਕੇ ਕਰਵਾਇਆ ਗਿਆ ਸੀ। ਉਹੀ ਭਾਜਪਾ ਦੇ ਅਡਵਾਨੀ ਵਰਗੇ, ਵਾਜਪਾਈ ਵਰਗੇ ਤੇ ਹੋਰ ਜਿਹੜਾ ਆਪਾਂ ਕਹਿ ਦਈਏ ਕਿ ਅਕਾਲੀ ਲੀਡਰਸ਼ਿਪ ਦੇ ਵੀ ਜਿਹੜੇ ਬੰਦੇ ਸੀ, ਚਾਹੇ ਉਹ ਹਰਚਰਨ ਸਿੰਘ ਲੌਂਗੋਵਾਲ ਹੋਵੇ, ਗੁਰਚਰਨ ਸਿੰਘ ਟੌਹੜਾ ਹੋਵੇ ਜਾਂ ਹੋਰ ਜਿਨ੍ਹਾਂ ਨੇ ਵੀ ਆਰ ਕੇ ਧਾਵ ਨੂੰ ਚਿੱਠੀਆਂ ਪਾਈਆਂ ਸੀ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਸੀ। ਅਕਾਲੀ ਲੀਡਰ ਸਾਰੇ ਸ਼ਾਮਲ ਸੀ ਜਿੰਨੀ ਵੀ ਹੈਗੀ ਸੀ। ਤੇ ਅੱਜ ਵੀ ਅਸੀਂ ਦੇਖ ਰਹੇ ਹਾਂ ਸਾਡੇ ਸਾਡੀ ਕੌਮ ਦੇ ਵਿੱਚ ਅੱਜ ਵੀ ਗਦਾਰਾਂ ਦੀ ਕਮੀ ਨਹੀਂ, ਜਿਹਨੂੰ ਅਸੀਂ ਆਪਣਾ ਮੰਨਦੇ ਆ ਰਹੇ ਸੀ ਚਾਲੀ ਸਾਲ ਤੋਂ।
ਅੱਜ ਉਹਨਾਂ ਵੀ ਪਿੱਠ ਦੇ ਵਿੱਚ ਛੁਰਾ ਮਾਰਿਆ। ਜਿਹਨੂੰ ਅਸੀਂ ਕੌਮ ਦਾ ਲੀਡਰ ਮੰਨਦੇ ਸੀ ਕਿ ਚਾਲੀ ਸਾਲਾਂ ਤੋਂ ਵੀ ਸਾਡੇ ਸਟੈਂਡ ਤੇ ਖੜ੍ਹਾ ਗਾ, ਇਸ ਤਰ੍ਹਾਂ ਖੜ੍ਹਾ ਗਾ, ਅੱਜ ਵੇਖ ਰਹੇ ਹਾਂ ਲਗਾਤਾਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਜ਼ਹਿਰ ਉਗਲ ਰਿਹਾ। ਸਰਬਜੀਤ ਸਿੰਘ ਕੌਣ ਆ? ਭਾਈ ਬੇਅੰਤ ਸਿੰਘ ਦਾ ਸੁਪੁੱਤਰ, ਜਿਨ੍ਹਾਂ ਨੇ ਢੱਠੇ ਹੋਏ ਅਕਾਲ ਤਖਤ ਦਾ, ਸਾਡੇ ਦੁੱਧ ਚੁੰਘਦੇ ਬੱਚਿਆਂ ਦਾ, ਸਾਡੇ ਨੌਜਵਾਨਾਂ ਦਾ, ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਜਿਹਨੇ ਫੌਜ ਨੇ ਕਿਰਕ ਨਹੀਂ ਕੀਤੀ, ਜ਼ਾਲਮਾਂ ਨੇ ਕੀ ਕੀਤਾ, ਫੜ ਫੜ ਕੇ ਜਿਹੜਾ ਕੰਧਾਂ ਦੇ ਨਾਲ ਮਾਰ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹ ਨਹੀਂ ਦੇਖਿਆ ਗਿਆ ਕਿ ਇਹ ਜਿਉਂਦਾ ਗਾ ਜਾਂ ਮਰਿਆ ਗਾ। ਉਹਨਾਂ ਦੇ ਵਿੱਚ ਜਿਉਂਦੇ ਸੀ, ਸਾਹ ਚੱਲਦੇ ਸੀ, ਕੋਈ ਕਿਵੇਂ ਪਿਆ ਸੀ, ਕਿਵੇਂ ਪਿਆ ਸੀ, ਪਰ ਜ਼ਾਲਮਾਂ ਨੇ ਉਹਨਾਂ ਨੂੰ ਮਾਰਨਾ ਸਮਝਿਆ ਕਿ ਇਹਨਾਂ ਨੂੰ ਖਤਮ ਕੀਤਾ, ਗੋਲੀਆਂ ਮਾਰ ਮਾਰ ਕੇ ਉਹਨਾਂ ਨੂੰ ਸ਼ਹੀਦ ਕੀ ਕਰ ਦਿੱਤਾ। ਮੈਂ ਤੁਹਾਨੂੰ ਵਾਕਾ ਇਹੋ ਜਿਹਾ ਇੱਥੇ ਹੁਣ ਕਈ ਵਾਰੀ YouTube ਜਾਂ Facebook ਦੀਆਂ ਗਾਈਡੈਂਸ ਲਾਈਨਾਂ ਹੁੰਦੀਆਂ ਨੇ, ਉਦੋਂ ਆਪਾਂ ਬਾਹਰ ਜਾ ਕੇ ਜੇਕਰ ਗੱਲ ਕਰਦੇ ਹਾਂ, ਕਈ ਵਾਰੀ ਸਾਨੂੰ ਉਹਦਾ ਵੀ ਸਾਹਮਣਾ ਕਰਨਾ ਪੈਂਦਾ ਗਾ। ਪਰ ਅਸੀਂ ਜੇਕਰ ਬਿਆਨ ਕਰਨ ਲੱਗ ਜਾਈਏ ਉਹ ਚੀਜ਼ਾਂ, ਜੇ ਕੋਈ ਮਰੀ ਜ਼ਮੀਰ ਵਾਲਾ ਹੋਊਗਾ ਤੇ ਉਸ ਜਿਹੜਾ ਕਿ ਉਸ ਦਿਨ ਨੂੰ ਯਾਦ ਨਾ ਕਰੇ ਤੇ ਨਾ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰੇ। ਸਾਡਾ ਉਹਨਾਂ ਸਾਰੇ ਹੀ ਦੁੱਧ ਚੁੰਘਦੇ ਬੱਚਿਆਂ ਤੋਂ ਲੈ ਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਹੋਰ ਅਨੇਕਾਂ ਸਿੰਘ ਸੀ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਤੇ ਡਟ ਕੇ ਉਹ ਲੜਦੇ ਰਹੇ। ਬੇਸ਼ੱਕ ਪਾਣੀ ਬੰਦ ਕੀਤਾ ਗਿਆ, ਲਾਈਟ ਬੰਦ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਡਿੱਗੇ ਜਾ ਰਹੇ ਸੀ ਅੰਦਰ, ਟੈਂਕ ਵਾੜ ਦਿੱਤੇ ਸੀ, ਤੋਪਾਂ ਬੀੜ ਦਿੱਤੀਆਂ ਸੀ ਚਾਰ ਚੁਫੇਰੇ, ਅੰਧਾ ਧੁੰਦ ਗੋਲੀਬਾਰੀ ਦੇ ਵਿੱਚ ਵੀ ਉਹਨਾਂ ਯੋਧਿਆਂ ਨੇ ਮੁਕਾਬਲਾ ਕੀਤਾ। ਪਰ ਉਸ ਦਾ ਬਦਲਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੇ ਇੱਕ ਸੌ ਤਰਵੰਜਾ ਦਿਨਾਂ ਦੇ ਬਾਅਦ ਹੀ ਇੰਦਰਾ ਗਾਂਧੀ ਤੋਂ ਲੈ ਲਿਆ, ਉਹਨੂੰ ਗੱਡੀ ਚਾੜ੍ਹ ਕੇ। ਭਾਈ ਬੇਅੰਤ ਸਿੰਘ ਮੌਕੇ ਤੇ ਸ਼ਹੀਦ ਹੋ ਜਾਂਦੇ ਨੇ। ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੂੰ ਫਾਂਸੀ ਤੇ ਲਟਕਾਇਆ ਜਾਂਦਾ ਗਾ। ਤੇ ਅੱਜ ਸਾਡੇ ਕੁਝ ਗੱਦਾਰ ਲੀਡਰ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ, ਆਪਣੇ ਆਪ ਨੂੰ ਜਰਨੈਲ ਦੱਸਣ ਵਾਲੇ ਸਿੱਖ ਕੌਮ ਦਾ, ਤੇ ਸਾਰੇ ਦੇ ਸਾਰੇ ਕਰਪਟ ਲੀਡਰ ਦੁਸ਼ਮਣ ਨੇ ਸਿੱਖ ਕੌਮ ਦੇ। ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈਗਾ, ਕਿਸੇ ਇੱਕ ਨੂੰ ਨਹੀਂ ਕਹਿੰਦਾ, ਵਿਸ਼ੇਸ਼ ਨੂੰ ਨਹੀਂ ਕਹਿੰਦਾ, ਕਿ ਸਿੱਖ ਕੌਮ ਨੂੰ ਇਹਨਾਂ ਉੱਤੇ ਵਿਸ਼ਵਾਸ ਕਰਨਾ ਛੱਡ ਦੇਣਾ ਚਾਹੀਦਾ ਹੈਗਾ। ਬਥੇਰਾ ਸਿੱਖ ਕੌਮ ਨੇ ਜ਼ੁਲਮ ਹੰਢਾਇਆ ਹੈਗਾ, ਬਥੇਰਾ ਅਸੀਂ ਨੱਬੇ ਦੇ ਵਿੱਚ, ਬਾਨਵੇਂ ਦੇ ਵਿੱਚ ਬਥੇਰੇ ਆਪਣੇ ਨੌਜਵਾਨ ਸ਼ਹੀਦ ਕਰਵਾ ਦਿੱਤੇ ਬੇਅੰਤੇ ਬੁੱਚੜ ਵੱਲੋਂ ਤੇ ਕੇ ਪੀ ਐਸ ਗਿੱਲ ਵੱਲੋਂ। ਇਹਨਾਂ ਲੋਕਾਂ ਦੇ ਮਗਰ ਲੱਗ ਲੱਗ ਕੇ ਇੱਕ ਹਊਆ ਬਣਾਇਆ ਹੋਇਆ ਸੀ ਖਾਲਿਸਤਾਨ ਦਾ ਨਾਅਰਾ ਲਾ ਕੇ ਇਹਨਾਂ ਨੂੰ ਬਾਹਰਲੇ ਮੁਲਕਾਂ ਵਿੱਚੋਂ ਡਾਲਰ ਆਉਂਦੇ ਨੇ, ਇਹਨਾਂ ਦੀਆਂ ਚਿੱਠੀਆਂ ਵਿਕਦੀਆਂ ਨੇ। ਤੇ ਜਿਹੜਾ ਇਹ ਕਈ ਦਿਨਾਂ ਤੋਂ ਜਿਹੜਾ ਸਰਬਜੀਤ ਸਿੰਘ ਦੇ ਖਾਲਸਾ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ ਇਹ ਲੋਕ, ਦੁੱਖ ਹੁੰਦਾ ਗਾ। ਇੱਕ ਤਾਂ ਸਾਡਾ ਕਤਲੇਆਮ ਹੋਇਆ, ਦਿੱਲੀ ਦੇ ਵਿੱਚ ਵੀ ਹੋਇਆ, ਸਾਡੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਪਿਓ ਦੇ ਨਾਲ ਧੀ ਦਾ ਸੰਬੰਧ ਕਰਾਇਆ ਗਿਆ, ਸਾਹਮਣੇ ਨਗਨ ਕੀਤੀ ਗਈ ਪਿਓ ਦੇ ਧੀ, ਸਾਡੀਆਂ ਮਾਵਾਂ ਦੀ ਪੱਤ ਰੋਲੀ ਗਈ, ਸਾਡੀਆਂ ਭੈਣਾਂ ਦੀ ਪੱਤ ਰੋਲੀ ਗਈ, ਸਾਡੇ ਨੌਜਵਾਨਾਂ ਦਾ ਜਿਹੜਾ ਹਾਲੇ ਤੱਕ ਲਾਸ਼ਾਂ ਨਹੀਂ ਮਿਲੀਆਂ, ਪਿੰਡਾਂ ਦੇ ਪਿੰਡ ਖਾਲੀ ਕਰ ਦਿੱਤੇ ਜ਼ਾਲਮ ਸਰਕਾਰਾਂ ਨੇ। ਪਰ ਅਸੀਂ ਇਕਰਤ ਘਾਲ ਇੰਨਾ ਹੋ ਚੁੱਕੇ ਹਾਂ, ਅਸੀਂ ਸਾਰਾ ਕੁਝ ਭੁੱਲ ਗਏ ਹਾਂ, ਕਿਉਂਕਿ ਜਦੋਂ ਕਿਸੇ ਦਾ ਕੋਈ ਮਰਦਾ ਗਾ ਉਦੋਂ ਪਤਾ ਲੱਗਦਾ ਗਾ, ਜਦੋਂ ਕਿਸੇ ਦੀ ਸੱਜੀ ਬਾਂਹ ਟੁੱਟਦੀ ਆ, ਦੂਜੇ ਨੂੰ ਕੀ ਪਤਾ ਲੱਗਦਾ ਗਾ? ਜਾਂ ਫਿਰ ਦੂਜੇ ਉਦੋਂ ਭੁੱਲ ਜਾਂਦੇ ਆਪਣਿਆਂ ਨੂੰ ਜਦੋਂ ਉਹਨਾਂ ਨੂੰ ਰਾਜ ਭਾਗ ਰੁਪਈਏ ਦਿਸਣ ਲੱਗ ਜਾਣ, ਉਹਨਾਂ ਨੂੰ ਉਦੋਂ ਉਹ ਭੁੱਲ ਜਾਂਦੇ ਨੇ ਕਿ ਉਹ ਸਾਡੇ ਭਰਾ ਸੀ, ਸਾਡੇ ਵੀਰ ਸੀ, ਸਾਡੇ ਪੁੱਤ ਸੀ, ਸਾਡੀਆਂ ਭੈਣਾਂ ਸੀ, ਸਾਡੀਆਂ ਮਾਵਾਂ ਸੀ। ਸਾਡੇ ਲੋਕਾਂ ਨੂੰ ਉਦੋਂ ਵਿਸਰ ਜਾਂਦਾ ਗਾ ਜਦੋਂ ਉਹਨਾਂ ਦੀਆਂ ਝੋਲੀਆਂ ਰੁਪਈਆਂ ਦੇ ਨਾਲ ਭਰੀਆਂ ਜਾਂਦੀਆਂ ਨੇ, ਜਦੋਂ ਲੋਕ ਕੌਮ ਉਹਨਾਂ ਨੂੰ ਸਤਿਕਾਰ ਜ਼ਿਆਦਾ ਦੇਣ ਲੱਗ ਜਾਂਦੀ ਆ, ਹੱਦ ਤੋਂ ਵੱਧ ਦੇਣ ਲੱਗ ਜਾਂਦੀ ਆ, ਫਿਰ ਉਹ ਲੋਕ ਜੈਲਸੀ ਕਰਦੇ ਨੇ ਕਿ ਜੇਕਰ ਅਸੀਂ ਆਹ ਬੰਦਾ ਸਾਡੇ 'ਚ ਰਹਿੰਦਾ ਤਾਂ ਪੰਥਕ ਆ, ਜੇ ਸਾਥੋਂ ਬਾਗੀ ਹੋ ਕੇ ਪਰਾਂ ਵਗ ਗਿਆ ਤੇ ਗੱਦਾਰ ਆ, ਇਹ ਆਪਦੇ ਪਿਓ ਦੇ ਸ਼ਹੀਦੀ ਸਮਾਗਮ ਤੇ ਨਹੀਂ ਗਿਆ। ਬੜਾ ਦੁੱਖ ਹੁੰਦਾ ਮਨ ਨੂੰ, ਮਨ ਭਰਿਆ ਹੁੰਦਾ ਹੈਗਾ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੰਜ ਸਾਲ ਦਾ ਜਿਹੜਾ ਬੱਚਾ ਹੋਵੇ ਉਹਨਾਂ ਬਾਪ ਚਲਿਆ ਜਾਵੇ, ਦਸ ਬਾਰਾਂ ਸਾਲ ਦਾ ਹੋਵੇ ਮਾਤਾ ਚਲੀ ਜਾਵੇ, ਸਿਰਫ ਦੋ ਤਿੰਨ ਜਾਂ ਚਾਰ ਜਿਹੜੇ ਬੱਚੇ ਬਚਦੇ ਹੋਣ ਉਹ ਰਹਿ ਜਾਣ, ਤੇ ਹਿੰਦ ਹਕੂਮਤਾਂ ਉਹਨਾਂ ਨੂੰ ਵੀ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਚੱਲ ਰਹੀ ਹੋਵੇ, ਪਰ ਉਹਨਾਂ ਨੇ ਦਿਨ ਜਿਹੜੇ ਕੱਟੇ ਨੇ ਜਾਂ ਤਾਂ ਉਹ ਜਾਣਦੇ ਨੇ ਜਾਂ ਉਹਨਾਂ ਦਾ ਰੱਬ ਜਾਣਦਾ ਗਾ। ਇਹ ਲੋਕ ਜਿਹੜੀ ਅੱਜ ਬੜੀਆਂ ਬੜੀਆਂ ਗੱਲਾਂ ਕਰਦੇ ਨੇ ਸਟੇਜਾਂ ਉੱਤੋਂ ਖੜ੍ਹ ਕੇ, ਇਹਨਾਂ ਤੋਂ ਦਸ ਹਜ਼ਾਰ ਰੁਪਈਆ ਨਹੀਂ ਸਰਿਆ ਕਦੇ।
ਜਿਨ੍ਹਾਂ ਕੋਲੇ ਪਤਾ ਨਹੀਂ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸੌ ਕਿੱਲਾ ਜ਼ਮੀਨ ਆ। ਤੁਸੀਂ ਇਹ ਸੋਚ ਕੇ ਦੇਖੋ, ਅਠਾਰਾਂ ਪੰਦਰਾਂ ਸੋਲਾਂ ਸੌ ਕਿੱਲਾ ਜ਼ਮੀਨ ਦਾ ਕਹਿ ਦੇਣ ਦੀ ਗੱਲ ਨਹੀਂ ਇਹ, ਤੇ ਉਹਨਾਂ ਤੋਂ ਦਸ ਹਜ਼ਾਰ ਨਹੀਂ ਸਰਿਆ, ਤੇ ਜਿਹੜੀਆਂ ਬਾਹਰੋਂ ਚਿੱਠੀਆਂ ਵਿਕਦੀਆਂ ਏ ਲੱਖਾਂ ਦੀਆਂ ਤੇ ਡਾਲਰ ਆਉਂਦੇ ਨੇ ਖਾਲਿਸਤਾਨ ਦੇ ਨਾਂ ਤੇ, ਤੇ ਅੱਜ ਉਹ ਲੋਕ ਕਹਿੰਦੇ ਨੇ ਕਿ ਇਹ ਤਾਂ ਸਾਡੇ ਚੋਂ ਪਰੇ ਵਗ ਗਿਆ, ਇਹ ਗੱਦਾਰ ਹੋ ਗਿਆ। ਅੱਜ ਕਹਿੰਦੇ ਉਹ ਆਪਦੇ ਪਿਓ ਦੇ ਭੋਗ ਤੇ ਬਰਸੀ ਤੇ ਨਹੀਂ ਜਾਂਦਾ, ਅੱਜ ਉਹ ਫਲਾਨਾ ਨਹੀਂ ਕਰਦਾ, ਅੱਜ ਉਹ ਧਮਕਾ ਕਰਦਾਗਾ। ਜਿੰਨਾ ਤੱਕ ਤੁਹਾਡੇ 'ਚ ਰਹਿਵੇ, ਤੁਸੀਂ ਜਲੀਲ ਕਰੋ ਬੰਦੇ ਨੂੰ, ਠੋਡੇ ਤੁਸੀਂ ਮਾਰੋ, ਧੱਕੇ ਤੁਸੀਂ ਮਾਰੋ। ਇਸ ਕਰਕੇ ਤੁਹਾਡੀ ਜਿਹੜੀ ਹੋਂਦ ਆ ਹੁਣ ਉਹ ਖਤਮ ਹੋ ਚੁੱਕੀ ਆ। ਅੱਜ ਦਾ ਦਿਨ 'ਚ ਤੁਸੀਂ ਯਾਦ ਰੱਖ ਲਓ, ਇੱਕ ਜੂਨ ਦੋ ਹਜ਼ਾਰ ਚੌਵੀ, ਅੱਜ ਦੀ ਦਿਨ ਦਾ ਤਰੀਕ ਤੇ ਸਾਰਾ ਟਾਈਮ ਨੋਟ ਕਰ ਲਓ ਕਿ ਤੁਹਾਡੀ ਜਿਹੜੀ ਜ਼ਮੀਰ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਆ, ਤੁਹਾਡੀ ਜ਼ਮੀਰ ਮਰ ਚੁੱਕੀ ਆ, ਜਿਹਨੂੰ ਅਸੀਂ ਕਹਿੰਦੇ ਸੀਗੇ ਜ਼ਮੀਰ ਸਾਂਭੀ ਹੋਈ ਆ, ਤੁਹਾਡੀ ਅਸਲੀ ਮੌਤ ਅੱਜ ਹੋ ਚੁੱਕੀ ਆ। ਤੇ ਇਸ ਤੋਂ ਬਾਅਦ ਤੁਸੀਂ ਜ਼ਿੰਦਗੀ ਭਰ ਤੁਸੀਂ ਜ਼ੋਰ ਲਾ ਲਓ, ਇਸ ਤੋਂ ਬਾਅਦ ਖਤਮ ਤੁਹਾਡੀ ਕਹਾਣੀ, ਕਿਉਂਕਿ ਸਿੱਖ ਕੌਮ ਨੂੰ ਭੁਲੇਖੇ ਵਿੱਚ ਰੱਖ ਕੇ ਤੁਸੀਂ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾ ਦੇ ਨਾਲ ਖੇਡਿਓ ਤਾਂ ਤੁਹਾਨੂੰ ਨਾ ਸਿੱਖ ਕੌਮ ਮਾਫ ਕਰੇ, ਨਾ ਉਹ ਪਰਮਾਤਮਾ ਮਾਫ ਕਰੇ, ਨਾ ਉਹ ਸ਼ਹੀਦਾਂ ਦੇ ਬੋਲ। ਅੱਜ ਭਾਈ ਦੀਪ ਸਿੰਘ ਸਿੱਧੂ ਵੀ ਰੋਂਦਾ ਹੋਣਾ, ਉਹਦੀ ਰੂਹ ਵੀ ਰੋਂਦੀ ਹੋਣੀ ਕਿ ਆਪਾਂ ਯਾਰ ਇਸ ਬੰਦੇ ਦੀ ਸਪੋਰਟ ਕਰਕੇ ਆਪਣੀ ਜ਼ਿੰਦਗੀ ਗਵਾ ਲਈ। ਅੱਜ ਸਿੱਧੂ ਮੂਸੇਵਾਲੇ ਦੀ ਰੂਹ ਰੋਂਦੀ ਹੋਣੀ ਕਿ ਮੈਂ ਜਿਹੜਾ ਗੀਤ ਕੱਢਿਆ ਸੀ ਕਿ ਮੈਨੂੰ ਦੱਸੋ ਲੋਕੋ ਹੁਣ ਗੱਦਾਰ ਦੱਸੋ ਕੌਣ, ਬੀਬਾ ਖਾਲੜਾ ਹਰਾਈ, ਤੇ ਉਸ ਤੋਂ ਬਾਅਦ ਇੱਕ ਬੰਦੇ ਦਾ ਨਾਮ ਆਉਂਦਾ ਗਾ ਹੋਰ। ਅੱਜ ਉਸ ਦੀ ਨੌਜਵਾਨ ਦੀ ਰੂਹ ਰੋਂਦੀ ਹੋਣੀ, ਸਭ ਤੋਂ ਜ਼ਿਆਦਾ ਮੈਂ ਰੂਹ ਰੋਂਦੀ ਹੋਣੀ ਦੀਪ ਸਿੱਧੂ ਦੀ, ਤੇ ਸਾਡੀ ਵੀ ਰੋਂਦੀ ਆ ਦੀਪ ਸਿੱਧੂ ਤੇ ਭੰਗ ਦੇ ਭਾਣੇ ਇਹਨਾਂ ਲੋਕਾਂ ਦੇ ਕਰਕੇ ਉਹ ਇਸ ਦੁਨੀਆ ਤੋਂ ਚਲਿਆ ਗਿਆ ਨੌਜਵਾਨ। ਇਹ ਕਹਿੰਦੇ ਸੀ ਜੂ ਇੰਨੇ ਤੱਕ ਅਸੀਂ ਇਨਕੁਆਰੀ ਕਰਾਵਾਂਗੇ, ਅਸੀਂ ਫਲਾਨਾ ਕਰਾਂਗੇ, ਕਹਿੰਦੇ ਸਿੱਧੂ ਮੂਸੇਵਾਲੇ ਨੂੰ ਕਹਿ ਦਿੰਦੇ ਆ। ਜੇ ਸਿੱਧੂ ਮੂਸੇਵਾਲੇ ਦਾ ਪਿਤਾ ਇਹਨਾਂ ਦੀ ਹਮਾਇਤ ਕਰ ਦਿੰਦਾ ਤਾਂ ਇਹ ਲੋਕ ਖੁਸ਼ ਹੋ ਜਾਂਦੇ ਆ, ਫਿਰ ਯੂਐਨਏ ਖੁੱਲ੍ਹ ਜਾਂਦੀ ਆ। ਤੇ ਜੇਕਰ ਸਿੱਧੂ ਮੂਸੇਵਾਲੇ ਦਾ ਪਿਤਾ ਕਹਿੰਦਾ ਮੈਂ ਤਾਂ ਘਰੇ ਚੰਗਾ, ਮੈਂ ਕਿਸੇ ਪਾਸੇ ਨਹੀਂ, ਤੇ ਫਿਰ ਇਹ ਲੋਕ ਉਹਨਾਂ ਦੇ ਦੁਸ਼ਮਣ ਬਣਦੇ ਨੇ ਤੇ ਉਹਨਾਂ ਨੂੰ ਮਾੜੇ ਤੇ ਭੈੜੇ ਸ਼ਬਦ ਬੋਲਦੇ ਨੇ। ਮੈਂ ਇੱਕ ਵੀਡੀਓ ਸੁਣੀ, ਬਾਹਰ ਕਿਸੇ ਨੇ ਫੋਨ ਲਾਇਆ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ, ਉਹ ਇੱਕ ਜਿਨ੍ਹਾਂ ਦਾ ਨੌਜਵਾਨ ਪੁੱਤ ਤੁਰ ਜੇ, ਤੁਸੀਂ ਉਹਨਾਂ ਨੂੰ ਅਜਿਹੇ ਸ਼ਬਦ ਬੋਲਦੇ ਹੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਹੋ ਜਿਹੇ ਲੋਕਾਂ ਨੂੰ।
ਆਲੇ ਆਜ਼ਾਦ ਅਗਲਾ ਜੋ ਮਰਜ਼ੀ ਕਰੇ, ਜਿੱਥੇ ਮਰਜ਼ੀ ਖੜੇ, ਜਿੱਥੇ ਮਰਜ਼ੀ ਤੁਰੇ, ਜਿੱਥੇ ਮਰਜ਼ੀ ਪਹਿਨੇ, ਜੋ ਖਾਵੇ ਜੋ ਪੀਵੇ। ਤੁਸੀਂ ਕੌਣ ਹੁੰਦੇ ਹੋ ਧੱਕੇ ਨਾਲ ਉਹਨੂੰ ਕਹਾਉਣ ਵਾਲੇ ਕਿ ਤੁਸੀਂ ਫਲਾਨੇ ਦੀ ਸਪੋਰਟ ਨਹੀਂ ਕੀਤੀ, ਧਾਨੇ ਦੇ ਹੱਕ ਦੇ ਵਿੱਚ ਨਹੀਂ ਖੜਿਆ? ਇਹਨਾਂ ਲੋਕਾਂ ਨੇ ਸਾਡਾ ਜਿਹੜਾ ਕੌਮ ਦਾ ਨੁਕਸਾਨ ਕੀਤਾ, ਬੇੜਾ ਗਰਕ ਕੀਤਾ ਇਹਨਾਂ ਲੋਕਾਂ ਨੇ, ਜਿਹੜੇ ਆਪਣੇ ਆਪ ਨੂੰ ਵੱਡੇ ਜਿਹੜੇ ਖਾਲਿਸਤਾਨੀ ਕਹਾਉਂਦੇ ਨੇ। ਤੇ ਮੈਂ ਅੱਜ ਇਸ ਕਰਕੇ ਜਿਹੜੇ ਹੈਗੇ ਨੇ, ਕਿਉਂਕਿ ਇੱਕ ਤਾਂ ਉਹ ਜੂਨ ਦਾ ਮਹੀਨਾ ਗਾ ਜਦੋਂ ਸਾਡਾ ਕਤਲੇਆਮ ਹੋਇਆ, ਦਰਬਾਰ ਸਾਹਿਬ ਅਟੈਕ ਤੇ ਜਿਹੜਾ ਕੀਤਾ ਗਾ, ਅਕਾਲ ਤਖਤ ਦੇ ਵਿੱਚ ਜਿਹੜਾ ਛਾਲੀ ਛਾਲਣੀ ਕਰ ਦਿੱਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਗੋਲੀਆਂ ਵੱਜੀਆਂ, ਸਾਡੇ ਦੁੱਧ ਚੁੰਘਦੇ ਬੱਚਿਆਂ ਤੋਂ ਲੈ ਕੇ ਯਾਰ ਸਾਡੇ ਨੌਜਵਾਨ ਨਹੀਂ ਛੱਡਿਆ, ਸਾਡੀਆਂ ਭੈਣਾਂ ਨਹੀਂ ਛੱਡੀਆਂ, ਸਾਡੀਆਂ ਬੱਚੀਆਂ ਨਹੀਂ ਛੱਡੀਆਂ, ਸਾਡੇ ਬਜ਼ੁਰਗ ਮਾਮਾ ਕੋਈ ਵੀ ਨਹੀਂ ਛੱਡਿਆ ਇਹਨਾਂ ਜ਼ਾਲਮ ਸਰਕਾਰਾਂ ਨੇ। ਉਹ ਦੁੱਖ ਸੀ, ਉਹ ਦੁੱਖ ਨਹੀਂ ਆਉਂਦਾ, ਉਹ ਦੁੱਖ ਤਾਂ ਹੈਗਾ ਹੀ ਹੈਗਾ, ਉਹ ਤਾਂ ਜਿੰਨਾ ਚਿਰ ਮਰਦੇ ਨਹੀਂ ਉਹ ਤਾਂ ਦੁੱਖ ਸਤਾਈ ਰੱਖੂ ਹਮੇਸ਼ਾ। ਪਰ ਉਦੋਂ ਦੁੱਖ ਅਜਿਹੇ ਲੋਕਾਂ ਤੇ ਆਉਂਦਾ ਗਾ ਜਿਨ੍ਹਾਂ ਨੇ ਬਿਨਾਂ ਆਪਣੇ ਬੱਚਿਆਂ ਦੀ ਪਰਵਾਹ ਕੀਤੇ ਹੋਏ ਤੇ ਉਸ ਜ਼ਾਲਮ ਇੰਦਰਾ ਗਾਂਧੀ ਨੂੰ ਗੱਦੀ ਚਾੜ੍ਹਦੇ ਨੇ ਤੇ ਆਪਣੇ ਪਰਿਵਾਰ ਦਾ ਸਾਰਾ ਕੁਝ ਛੱਡ ਜਾਂਦੇ ਨੇ ਸਿੱਖ ਕੌਮ ਦੇ ਹਵਾਲੇ। ਪਰ ਸਿੱਖ ਕੌਮ ਨੇ ਜਿਹੜਾ ਮੁੱਲ ਪਾਇਆ ਉਹ ਸਾਨੂੰ ਪਤਾ ਗਾ, ਅਸੀਂ ਵੇਖਿਆ ਉਹਨਾਂ ਦੇ, ਸਾਨੂੰ ਦੱਸਿਆ ਗਾ ਕਿ ਸਾਡੇ ਘਰ ਦੇ ਹਾਲਾਤ ਕੀ ਸੀ। ਅੱਜ ਚਾਲੀ ਸਾਲ ਬਾਅਦ ਕਿਸੇ ਨੇ ਮਾੜੀ ਮੋਟੀ ਬਾਂਹ ਫੜੀ ਉਹਨਾਂ ਦੀ, ਮੈਂ ਉਹਨਾਂ ਦਾ ਧੰਨਵਾਦ ਕਰਦਾਗਾ। ਪਰ ਇਹਨਾਂ ਲੋਕਾਂ ਦੇ ਜਿਹੜਾ ਇਹ ਕਹਿੰਦੇ ਨੇ ਕਿ ਅਸੀਂ ਵੱਡੇ ਉਹ ਹਾਂ, ਹਮਾਇਤੀ ਹਾਂ, ਲੱਖ ਲਾਹਨਤ ਆ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਅਸੀਂ ਵੀ ਝਾਂਸੇ ਦੇ ਵਿੱਚ ਕਦੇ ਨਾ ਕਦੇ ਆ ਕੇ ਜੇਲ੍ਹਾਂ ਕੱਟ ਕੱਟ ਲਈਆਂ। ਅਸੀਂ ਵੀ ਇਹਨਾਂ ਲੋਕਾਂ ਦੇ ਮਗਰ ਆ ਕੇ ਕਦੇ ਨਾ ਕਦੇ ਅਸੀਂ ਆਪਣਾ ਆਪ ਦਾ ਨੁਕਸਾਨ ਕੀਤਾ ਗਾ। ਮੈਂ ਇਕੱਲੇ ਨੇ ਨਹੀਂ ਕੀਤਾ, ਇੱਥੇ ਲੱਖਾਂ ਲੋਕਾਂ ਨੇ ਕੀਤਾ ਗਾ। ਉਹਦਾ ਮੈਨੂੰ ਚਲੋ ਕੋਈ ਦੁੱਖ ਨਹੀਂ, ਪਰ ਦੁੱਖ ਤਾਂ ਉਦੋਂ ਹੁੰਦਾ ਗਾ ਜਿਹੜਾ ਤੁਹਾਡੇ ਖਾਤਰ, ਤੁਹਾਡੀ ਕੌਮ ਦੇ ਖਾਤਰ ਨਿਛਾਵਰ ਕਰ ਗਿਆ ਆਪਣੀ ਜਿੰਦੜੀਆਂ। ਜਿਹੜੇ ਸਿੰਘ ਆਪਾ ਆਪਣਾ ਵਾਰ ਗਏ, ਨਿੱਕੇ ਨਿੱਕੇ ਬੱਚੇ ਛੱਡ ਗਏ ਯਾਰ, ਛੋਟੇ ਛੋਟੇ ਨੌਜਵਾਨ ਸ਼ਹੀਦ ਹੋ ਗਏ ਸਾਡੀ ਕੌਮ ਦੇ, ਅਸੀਂ ਉਹਨਾਂ ਦਾ ਮੁੱਲ ਨਹੀਂ ਪਾ ਸਕੇ। ਤਾਂ ਸਾਨੂੰ ਕੁਰਸੀਆਂ ਰਾਜ ਭਾਗ ਚਾਹੀਦੇ ਨੇ, ਸਾਨੂੰ ਐਮ ਪੀ ਦੇ ਚਾਹੀਦੇ, ਸਾਨੂੰ ਮੁੱਖ ਮੰਤਰੀ ਦੇ ਚਾਹੀਦੀਆਂ ਨੇ, ਸਾਨੂੰ ਅਹੁਦੇ ਚਾਹੀਦੇ ਨੇ। ਤੇ ਧੰਨਵਾਦ। ਅੱਜ ਮਨ ਬੜਾ ਦੁਖੀ ਆ, ਭਾਵੁਕ ਆ, ਕਿਉਂਕਿ ਅੱਜ ਸਾਡੇ ਤੇ ਜ਼ੁਲਮ ਹੀ ਇੰਨਾ ਕੀਤਾ ਸੀ ਸਰਕਾਰਾਂ ਨੇ ਕਿ ਉਹਨਾਂ ਜਿਹੜੇ ਅੰਦਰ ਸ਼ਹੀਦ ਸੀ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ, ਜੇਕਰ ਅੱਜ ਉਹ ਸਾਡੇ ਵਿੱਚ ਕੋਈ ਇੱਕ ਦੋ ਜਿਉਂਦੇ ਹੁੰਦੇ ਤਾਂ ਸਾਨੂੰ ਬੇਸ਼ੱਕ ਅੱਜ ਥੋੜ੍ਹੇ ਘਣੇ ਜਿਉਂਦੇ ਨੇ, ਪਰ ਉਹ ਸਾਨੂੰ ਉਹ ਹਾਲ ਨਹੀਂ ਦੱਸਦੇ।
ਉਹ ਹਾਲ ਨਹੀਂ ਦੱਸਦੇ ਕਿ ਦਰਬਾਰ ਸਾਹਿਬ ਦੇ ਵਿੱਚ ਸਾਡੇ ਨਾਲ ਜਾਂ ਸਾਡੇ ਜਿਹੜੇ ਸਿੰਘ ਸ਼ਹੀਦੀ ਪਾ ਗਏ ਉਹਨਾਂ ਨਾਲ ਕੀ ਕੀ ਕੁਝ ਵਾਪਰਿਆ। ਅਸੀਂ ਕਿਤਾਬਾਂ ਪੜ੍ਹਦੇ ਹਾਂ, ਅਸੀਂ ਹੋਰ ਵੀਡੀਓ ਦੇਖਦੇ ਹਾਂ ਤੇ ਫੇਰ ਸਾਨੂੰ ਪਤਾ ਲੱਗਦਾ। ਤੇ ਇਸ ਤੋਂ ਜ਼ਿਆਦਾ ਕਹਿਣ ਨੂੰ ਹੁਣ ਕੁਝ ਰਿਹਾ ਨਹੀਂ ਬਾਕੀ। ਤਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਡਿਲੀਟ ਕਰਕੇ ਪਰਾਂ ਮਾਰਿਓ, ਨਾ ਸੁਣਿਓ। ਚੰਗੀ ਲੱਗੀ ਆਪਣੇ ਕਮੈਂਟ, ਆਪਣੀ ਰਾਏ ਜ਼ਰੂਰ ਦੇ ਦਿਓ, ਚਾਹੇ ਚੰਗੀ ਲੱਗਦੀ ਹੈ ਚਾਹੇ ਮਾੜੀ ਲੱਗਦੀ ਹੈ, ਤੁਸੀਂ ਇਸ ਦੇ ਆਪਣੇ ਕਮੈਂਟਾਂ ਰਾਹੀਂ ਰਾਏ ਜ਼ਰੂਰ ਦੇ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।